ਭਗਵਾਨ ਵਾਲਮੀਕ ਜੀ ਦੇ ਪਾਵਨ ਪ੍ਰਗਟ ਉਤਸਵ ਨੂੰ ਸਮਰਪਿਤ ਇੱਕ ਵਿਸ਼ਾਲ ਸਤਿਸੰਗ ਦਾ ਆਯੋਜਨ ਕੌਂਸਲਰ ਵਿਕਾਸ ਗਿੱਲ ਦੀ ਰਹਿਨੁਮਾਈ ਹੇਠ ਕੀਤਾ ਗਿਆ, ਜਿਸ ਵਿੱਚ ਵਾਲਮੀਕ ਸਮਾਜ ਅਤੇ ਵਾਲਮੀਕ ਭਾਈਚਾਰੇ ਅਤੇ ਸੰਤ ਸਮਾਜ ਤੋਂ ਇਲਾਵਾ ਇਲਾਕੇ ਦੀਆਂ ਸੰਗਤਾਂ ਅਤੇ ਰਾਜਨੀਤਿਕ ਪਾਰਟੀਆਂ ਨੇ ਮੁੱਖ ਤੌਰ ਤੇ ਸ਼ਿਰਕਤ ਕੀਤੀ। AV Punjab News ਦੀ ਖਾਸ ਰਿਪੋਰਟ।
आपस में गोली से मारे जाएंगे या पुलिस की गोली से मारे जाएंगे। इनको बिठाओ, इनसे मेरी बात कराओ, मैं और टीचरों को बुलाऊं, उनसे बात कराऊं, ताकि ये बच्चे एक लाइन पकड़ लें। और ये कोई मैं शब्दों में नहीं कह रहा, मैंने 40 साल सर्वे किया
है और बच्चे उसके पीछे पीछे पैसे मांगने पहुंच जाते हैं, उनको शर्म नहीं। दो पत्थरों पे खड़े थे ना, ये घटना क्या थी? हम वहां से निकल आए, शायद ईश्वर ने बचा के निकाल दिया।
ਰਾਵਣ ਸਾਹਿਬ ਨੂੰ ਅਪੀਲ ਕੀਤੀ ਗਈ ਕਿ 27 ਤਰੀਕ ਨੂੰ ਜੋ ਕੌਮੀ ਨਿਸ਼ਾਨ ਸਾਹਿਬ ਹੈ, ਆਲਰੇਡੀ ਜੋ ਗੁਰੂ ਗਿਆਨਨਾਥ ਜੀ ਮਹਾਰਾਜ ਨੇ ਜਿਸ ਨਿਸ਼ਾਨ ਦੀ ਪਹਿਚਾਣ ਕਰਵਾਈ ਹੈ, ਸੋ ਉਹਦੇ ਰਿਲੇਟਡ 27 ਤਰੀਕ ਨੂੰ ਸਾਰੇ ਸੰਤ ਮਹਾਂਪੁਰਸ਼ ਜਿਹੜੇ ਇਕੱਤਰਿਤ ਹੋ ਰਹੇ ਆ ਤੇ ਆਪ ਜੀ ਵੀ ਪਹੁੰਚੋ। ਸੋ ਮੈਂ ਦੁਬਾਰਾ ਫਿਰ ਭਗਵਾਨ ਵਾਲਮੀਕੀ ਮਹਾਰਾਜ ਦੀ ਹਜ਼ੂਰੀ ਦੇ ਅੰਦਰ, ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਦੇ ਅੰਦਰ ਰਾਵਣ ਸਾਹਿਬ ਆਪ ਜੀ ਨੂੰ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ ਜੋ ਪੂਰੇ ਭਾਰਤ ਦੇ ਵਿੱਚੋਂ ਵਾਲਮੀਕੀ ਸਮਾਜ ਦੇ ਸੰਤ ਮਹਾਂਪੁਰਸ਼ ਪਹੁੰਚ ਰਹੇ ਆ, ਸੋ ਆਪ ਜੀ ਜ਼ਰੂਰ ਆਓ, ਕਿਉਂਕਿ ਉੱਥੇ ਵਿਚਾਰ ਭਗਵਾਨ ਦੀ, ਗੁਰੂ ਗਿਆਨਨਾਥ ਜੀ ਮਹਾਰਾਜ ਦੀ ਹਜ਼ੂਰੀ ਦੇ ਅੰਦਰ ਬੋਲ ਰਿਹਾ ਔਰ ਚੈਲੰਜ ਹੈ ਕਿ ਜੋ ਵਿਅਕਤੀ ਵਿਸ਼ੇਸ਼ ਸਮਾਜ ਨੂੰ ਔਰ ਪ੍ਰਸ਼ਾਸਨ ਨੂੰ ਗੁੰਮਰਾਹ ਕਰਕੇ ਸਮਾਜ ਨੂੰ ਪਾੜਨ ਦੀ ਕੋਸ਼ਿਸ਼ ਕਰਦਾ, ਇਦਾਂ ਦੇ ਚਾਹੇ ਕੋਈ ਵੀ ਵਿਅਕਤੀ ਵਿਸ਼ੇਸ਼ ਹੋਵੇ, ਉਹਨਾਂ ਤੋਂ ਗੁਰੇਜ਼ ਕਰੋ। ਸਾਧ ਸੰਗਤ ਜੀ ਨੂੰ ਵੀ ਬੇਨਤੀ ਹੈ। ਸੋ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਪ੍ਰਗਟ ਦਿਵਸ ਗਿਆਨ ਆਸ਼ਰਮ ਦੀ ਜਿੰਨੀ ਸੰਗਤ ਮਾਲਵੇ ਦੇ ਵਿੱਚ ਅੱਜ ਵੀ ਮਨਾ ਰਹੀ ਔਰ ਦੁਆਬੇ ਦੇ ਵਿੱਚ ਵੀ ਆਲਰੇਡੀ ਧਾਰਮਿਕ ਸਤਸੰਗ ਚੱਲ ਰਹੇ ਆ। ਮਹਾਰਾਜ ਦੇ ਦਰੋਂ ਘਰੋਂ ਵਰਸਾਏ ਹੋਏ ਪਰਮ ਆਦਰਨੀਯ ਰਿਸ਼ੀਨਾਥ ਜੀ ਮਹਾਰਾਜ, ਸੋ ਉਹਨਾਂ ਦੇ ਪਰਮ ਸ਼ਿਸ਼ ਦਰਸ਼ਨ ਰਤਨ ਰਾਵਣ ਜੀ, ਸੋ ਉਹ ਵੀ ਸ੍ਰਿਸ਼ਟੀ ਦੇ ਕਣ ਕਣ ਦੇ ਅੰਦਰ ਵਿਰਾਜਮਾਨ ਹੈ। ਉਹ ਹਰ ਸਮੇਂ 24 ਆਵਰਸ, 24 ਘੰਟੇ ਪ੍ਰਗਟ ਨੇ। ਸੋ ਉਹਨਾਂ ਦੇ ਪ੍ਰਗਟ ਦਿਨ ਦੀ ਕੋਈ ਜਿੱਦਾਂ ਡੇਟ ਫਾਈਨਲ ਹੋ ਜਾਂਦੀ ਨਾ ਕੈਲੰਡਰ ਦੇ ਵਿੱਚ, ਸੋ ਵਿਸ਼ਾ ਇਹ ਨਹੀਂ ਕਿ ਕੈਲੰਡਰ ਦੇ ਵਿੱਚ ਦਿਨ ਕਿਹੜਾ ਆਇਆ, ਪ੍ਰਗਟ ਦਿਵਸ ਮਨਾਉਣ ਦੀ
ਇੱਧਰ ਦੂਰ ਰਮਨ ਕਾਲੀ ਜੀ, ਰਜੇਸ਼ ਕਾਲਾ ਜੀ, ਸਾਡੇ ਕਾਲਾ ਭਾਜੀ, ਸਾਜਨ ਗਿੱਲ ਜੀ, ਔਰ ਜੇ ਕਿਸੇ ਦਾ ਨਾਮ ਰਹਿ ਜਾਏ ਫਿਰ ਮੈਂ ਖਿਮਾ ਜਾਚਕ ਹਾਂ। ਸਾਰੇ ਪਹੁੰਚੇ ਨੇ ਇੱਥੇ, ਹੁਣ ਤੇ ਜੀ ਆਖਦੇ ਜੀ। ਰਵੀ ਭਾਜੀ ਸਾਡੇ ਬਹੁਤ ਹੀ ਸਤਿਕਾਰਯੋਗ ਔਰ ਬਹੁਤ ਸਾਰਾ ਆਸ਼ੀਰਵਾਦ, ਬਹੁਤ ਸਾਰਾ ਪਿਆਰ। ਇਹ ਜੀ ਮੇਰੀ ਬੇਨਤੀ ਆ ਮੀਡੀਆ ਅੱਗੇ ਵੀ ਔਰ ਆਲੇ ਦੁਆਲੇ ਖੜੇ ਲੋਕਾਂ ਦੇ ਕਿ ਮਾਨ ਸਨਮਾਨ ਤੋਂ ਬਾਅਦ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੈਠ ਕੇ ਸੁਣਨ ਵਾਲਾ ਭਜਨ ਹੈ, ਆਪਣੇ ਸਮਾਜ ਨੂੰ ਨਸ਼ਿਆਂ ਦੇ ਆਧਾਰਿਤ ਤੇ ਭਜਨ ਹੈ। ਸੰਤ ਰਕੇਸ਼ਨਾਥ ਜੀ, ਉਹ ਵੀ ਇੱਥੇ ਪਹੁੰਚੇ ਨੇ, ਇੱਥੇ ਆਉਣ ਤੇ ਜੀ ਆਖਦੇ ਜੀ।
ਬੋਲੇ ਸੋ ਨਿਰਭੈ।
ਹਾਂਜੀ, ਪੀਲੇ ਦਾ। ਇਹ ਆਪਣੇ ਸਮਾਜ ਨੂੰ ਨਸ਼ਿਆਂ ਤੋਂ ਕੱਢਣ ਦੇ ਲਈ।
ਇੱਧਰ ਆ ਜਾਓ ਵੀਰ ਭਾਈ। ਮਾਈਕ। ਭਾਈ, ਮਾਈਕ।
ਜੋ ਬੋਲੇ ਸੋ ਖੁਸ਼ਹਾਲ,
ਗਿੱਲ ਸਾਹਿਬ ਵੇਖ ਕੇ ਇੱਧਰ।
ਜੋ ਬੋਲੇ ਸੋ ਨਿਰਭੈ।
bhagwan valmik ਮਹਾਰਾਜ ਕੀ ਜੈ।
ਹਾਂਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਦਾ ਜੋ ਸ਼ੁਭ ਦਿਹਾੜਾ, ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦਾ ਸ਼ੁਭ ਦਿਹਾੜਾ, ਪ੍ਰਗਟ ਦਿਨ, ਉਸ ਨੂੰ ਮੁੱਖ ਰੱਖਦੇ ਹੋਏ ਵਿਸ਼ਾਲ ਨੇ ਅੱਜ ਸਤਸੰਗ, ਵਿਸ਼ਾਲ ਸਤਸੰਗ ਕਰਾਇਆ ਵਾ। ਇਸ ਸ਼ੁਭ ਦਿਹਾੜੇ ਦੀ ਲਾਹੌਰੀਆ ਸ਼ਹਿਰ ਵਾਸੀਆਂ ਨੂੰ ਇਸ ਸ਼ੁਭ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਵਿਕਾਸ ਗਿੱਲ ਨੇ ਧਾਰਮਿਕ ਸਮਾਗਮ ਕਰਾਇਆ ਹੈ ਪਾਵਨ ਵਾਲਮੀਕੀ ਤੀਰਥ ਤੇ। ਕੱਲ੍ਹ ਜੋ ਇੱਕ ਕੌਮੀ ਇਤਿਹਾਸਿਕ ਫੈਸਲਾ ਹੋ ਰਿਹਾ ਹੈ ਸੰਤ ਸਮਾਗਮ ਦਾ, ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਉਸ ਸਮਾਗਮ ਦੇ ਵਿੱਚ ਯੋਗਦਾਨ ਪਾਓ ਕਿ ਜੋ ਕਿ ਕੌਮ ਦਾ ਫੈਸਲਾ ਹੋਏਗਾ ਕਿ ਕਿਹੋ ਜਿਹਾ ਨਿਸ਼ਾਨ ਸਾਹਿਬ ਹੋਣਾ ਚਾਹੀਦਾ। ਧੰਨਵਾਦ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਬੇਟਾ ਜੀ, ਬੈਠ ਜਾਓ, ਸਾਰੇ ਬੈਠ।
ਹਾਂਜੀ ਸਰ, ਅੱਜ ਜਿਹੜਾ ਵਿਕਾਸ ਜੀ ਵੱਲੋਂ ਪ੍ਰਗਟ ਦਿਵਸ ਮੌਕੇ।
ਅੱਜ ਦਾ ਪ੍ਰਗਟ ਦਿਨ ਜੋ ਵਾਲਮੀਕ ਦਾ ਹੈਗਾ, ਉਹਦੇ ਵਿਸ਼ੇਸ਼ ਉਹਨੂੰ ਆਪਣਾ ਵਿਕਾਸ ਸੋਨੀ ਨੂੰ ਬਹੁਤ ਬਹੁਤ ਵਧਾਈਆਂ, ਲੱਖ ਲੱਖ ਵਧਾਈਆਂ।
ਵਿਕਾਸ ਗਿੱਲ।
ਮੈਂ ਇੰਨਾ ਹੀ ਕਹਿੰਦਾ ਹੋਇਆ ਬਸ।
ਹਾਂਜੀ ਸਰ, ਅੱਜ ਵਿਕਾਸ ਜੀ ਵੱਲੋਂ ਜਿਹੜਾ ਪ੍ਰਗਟ ਦਿਵਸ ਮਨਾਇਆ ਗਿਆ।
ਅੱਜ ਸਾਡੇ ਕੌਂਸਲਰ ਸਾਥੀ ਵਿਕਾਸ ਗਿੱਲ ਜੀ ਵੱਲੋਂ ਜਿਹੜਾ ਇੱਥੇ ਭਗਵਾਨ ਵਾਲਮੀਕੀ ਜੀ ਮਹਾਰਾਜ ਦਾ ਪ੍ਰਗਟ ਦਿਵਸ ਮਨਾਇਆ ਗਿਆ ਔਰ ਸਵਾਮੀ ਜੀ ਨੇ ਬਹੁਤ ਜਿਹੜਾ ਦੁਨਿਆਵੀ ਦੱਸਿਆ ਕਿ ਵੀ ਉਹਨਾਂ ਦੇ ਜਿਹੜੇ ਸਿਧਾਂਤਾਂ ਤੇ ਕਿਵੇਂ ਚੱਲਣਾ ਹੈ, ਕੀ ਸਿਧਾਂਤ ਨੇ ਸਾਡੇ ਜਿਹੜੇ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਨੇ, ਉਹ ਸੁਣ ਕੇ ਬੜਾ ਆਨੰਦ ਆਇਆ। ਸੋ ਮੈਂ ਇੱਥੇ ਸਾਰਿਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਇਸ ਦਿਨ ਦੀਆਂ ਮੁਬਾਰਕਬਾਦ ਦਿੰਦਾ ਵਾਂ ਔਰ ਇਹੋ ਹੀ ਚੀਜ਼ਾਂ ਨੇ ਜਿਹੜੀਆਂ ਸਾਨੂੰ ਸਮਾਜ ਦੇ ਵਿੱਚ ਚੰਗੇ ਰਾਹ ਤੇ ਪਾਉਂਦੀਆਂ ਨੇ ਔਰ ਚੰਗਾ ਜੀਵਨ ਦਿੰਦੀਆਂ ਨੇ ਔਰ ਚੰਗੇ ਜੀਵਨ ਤੇ ਚੱਲਣ ਲਈ ਆਦਰਸ਼ ਜੀਵਨ ਜਿਹੜਾ ਜੀਣ ਦੀ ਜਿਹੜੀ ਇਜਾਜ਼ਤ ਦੱਸਦੀਆਂ ਨੇ। ਸੋ ਮੈਂ ਇਸ ਦਿਨ ਦੇ ਉੱਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀ ਕਰਦਾ, ਜਿਨ੍ਹਾਂ ਮੇਰਾ ਮਾਨ ਸਨਮਾਨ ਵੀ ਕੀਤਾ ਔਰ ਮੁਬਾਰਕਬਾਦ ਵੀ ਦਿੰਦਾ ਜੀ।
ਵਿਕਾਸ ਜੀ ਨਾਲ ਆਇਓ।
ਪ੍ਰਗਟ ਦਿਵਸ ਦਾ ਪ੍ਰੋਗਰਾਮ ਤਾਂ ਸਾਰੇ ਦੇਸ਼ 'ਚ ਲਗਾਤਾਰ ਚੱਲ ਰਿਹਾ ਹੈ ਔਰ ਲਗਾਤਾਰ ਚੱਲ ਰਿਹਾ ਹੈ। ਇਹ ਡੇਟ ਥੋੜ੍ਹੀ ਅੱਗੇ ਕਰਕੇ ਚੁਣਨੀ ਪਈ ਕਿਉਂਕਿ ਸਾਰੇ ਲੋਕ ਪ੍ਰੋਗਰਾਮ ਅਲੱਗ-ਅਲੱਗ ਜਗ੍ਹਾ ਲੋਕ ਆਪਣਾ ਵਿਅਸਤ ਸੀਗੇ ਤੇ ਅੱਜ ਦਾ ਦਿਨ ਨਿਸ਼ਚਿਤ ਕੀਤਾ ਗਿਆ। ਇਸ ਕਰਕੇ ਅੱਜ ਪ੍ਰਗਟ ਦਿਵਸ ਮਨਾਇਆ ਗਿਆ ਇਸ ਇਲਾਕੇ 'ਚ ਔਰ ਇਹ ਇੱਥੋਂ ਕੌਂਸਲਰ ਵੀ ਹੈ ਔਰ ਜ਼ਰੂਰੀ ਵੀ ਸੀ ਇੱਕ ਪ੍ਰਮਾਤਮਾ ਦਾ ਸ਼ੁਕਰਾਨਾ ਕਰਨਾ, ਇਸ ਕਰਕੇ। ਸੁਨੇਹਾ ਮੈਂ ਕਿਹਾ, ਜਿਹੜੀ ਸ੍ਰਿਸ਼ਟੀ ਕਰਤਾ ਵਾਲਮੀਕੀ ਦਇਆਵਾਨ ਦੇ ਹੱਥ 'ਚ ਕਲਮ ਹੈ, ਇਹ ਕਲਮ ਸਾਡੇ ਬੱਚਿਆਂ ਦੇ ਜੀਵਨ 'ਚ ਆਉਣੀ ਚਾਹੀਦੀ ਹੈ। ਜਦ ਤੱਕ ਇਹ ਕਲਮ ਸਾਡੇ ਜੀਵਨ 'ਚ ਨਹੀਂ ਆਏਗੀ, ਸਾਡੀ ਜਿਹੜੀ ਗੁਲਾਮੀ ਹੈ ਉਹ ਖਤਮ ਨਹੀਂ ਹੋਏਗੀ।
ਵਾਲਮੀਕੀ ਹਰ ਹਰ ਵਾਲਮੀਕੀ। ਪਹਿਲਾਂ ਤਾਂ ਮੈਂ ਆਪਣੇ ਸਤਿਗੁਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵਾਂ, ਸਾਡੇ ਰਾਵਣ ਸਾਹਿਬ, ਮਲਕੀਤ ਨਾਥ ਮਹਾਰਾਜ, ਗਿਰਧਾਰੀ ਨਾਥ ਮਹਾਰਾਜ, ਜਿਨ੍ਹਾਂ ਨੇ ਇੱਥੇ ਆ ਕੇ ਸਾਰੀਆਂ ਸੰਗਤਾਂ ਨੂੰ ਆਸ਼ੀਰਵਾਦ ਦਿੱਤਾ ਔਰ ਅੱਜ ਦਾ ਜੋ ਤਿਉਹਾਰ ਭਗਵਾਨ ਵਾਲਮੀਕੀ ਜੀ ਪ੍ਰਗਟ ਦਿਵਸ ਦੇ ਉਪਲਕਸ਼ ਵਿੱਚ ਰੱਖਿਆ ਗਿਆ ਹੈ। ਪੂਰੀ ਵਾਰਡ ਨੰਬਰ 68 ਤੋਂ ਮੈਂ ਧੰਨਵਾਦ ਕਰਦਾ ਜੀ, ਪੂਰੀ ਵਾਰਡ ਨੰਬਰ 68 ਦਾ, ਜਿਨ੍ਹਾਂ ਨੇ ਸੰਗਤਾਂ ਨੇ ਆ ਕੇ ਮਹਾਰਾਜ ਦਾ ਪ੍ਰਕਾਸ਼ ਦਾ ਇੱਥੇ ਆਸ਼ੀਰਵਾਦ ਪ੍ਰਾਪਤ ਕੀਤਾ। ਧੰਨਵਾਦ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕਿਹੜੀਆਂ ਕਿਹੜੀਆਂ ਹੋਰ ਸੰਤ ਮਹਾਂਪੁਰਸ਼ ਜਿਹੜੇ ਹੋਰ ਮਹਾਨ ਹਸਤੀਆਂ ਪਹੁੰਚੇ ਨੇ?
ਮੈਂ ਦੱਸਿਆ ਜੀ, ਬੜੇ ਸੰਤ ਆਏ ਨੇ, ਬੜੇ ਮਹਾਂਪੁਰਸ਼ ਆਏ ਨੇ ਨਾ, ਸਾਡੇ ਰਾਵਣ ਸਾਹਿਬ ਜੀ, ਸੰਤ ਗਿਰਧਾਰੀ ਨਾਥ ਮਹਾਰਾਜ ਜੀ, ਸੰਤ ਮਲਕੀਤ ਨਾਥ ਮਹਾਰਾਜ ਜੀ, ਸਾਡੇ ਤੇ ਇਹੋ ਹੀ ਹੈ ਮਾਨਯੋਗ, ਬਾਕੀ ਤੇ ਸਾਰੇ ਸੰਤ
ਇਹੋ ਜਿਹੇ ਖੁਸ਼ੀ ਦੇ ਮੌਕੇ ਤੇ ਕੋਈ ਸੁਨੇਹਾ ਦੇਣਾ ਚਾਹੋਗੇ ਸੰਗਤ ਨੂੰ?
ਮੈਂ ਸਾਰਿਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਵਾਂ ਕਿ ਕਿਹੜਾ ਆਪਾਂ ਪੰਜਾਬ ਨਸ਼ੇ ਦੇ ਦਲਦਲ 'ਚ ਫਸਿਆ ਹੋਇਆ ਵਾ, ਉਹ ਬਲਕਿ ਰੰਗਲਾ ਪੰਜਾਬ ਬਣਾਉਣ ਲਈ ਸੋਚ ਸਮਝ ਕੇ ਬਾਬਾ ਸਾਹਿਬ ਦੀ ਸੋਚ ਤੇ ਚੱਲ ਕੇ ਵੋਟ ਪਾਓ ਔਰ ਇੱਕ ਖੁਸ਼ਹਾਲ ਪੰਜਾਬ ਬਣਾਓ। ਜੈ ਵਾਲਮੀਕੀ, ਹਰ ਹਰ।
ਧੰਨਵਾਦ।